ਪ੍ਰਭਾਤੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਨ ਕੀ ਬਿਰਥਾ ਮਨ ਹੀ ਜਾਣੈ।
ਸਾਧ ਸੰਗਤ ਜੀ, ਸਾਹਿਬ ਕਬੀਰ ਜੀ ਦੇ ਸ਼ਬਦ ਸੰਪੂਰਨ ਕਰਕੇ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਭਗਤ ਨਾਮਦੇਵ ਜੀ ਦੀ ਬਾਣੀ ਆਰੰਭ ਕਰਦੇ ਹਨ। ਭਗਤ ਨਾਮਦੇਵ ਜੀ ਜਿਸ ਵਕਤ ਸਾਧ ਸੰਗਤ ਜੀ ਸਲੇਮ ਸ਼ਾਹ ਪਾਤਸ਼ਾਹ ਨੇ ਆਪਦੇ ਤਾਈਂ ਹਾਥੀ ਅੱਗੇ ਸਿੱਟ ਦਿੱਤਾ ਸੀ ਮੂਈ ਗਊ ਦੇ ਜਿਉਂਦਾ ਕਰਨ ਵੇਲੇ, ਉਸ ਵੇਲੇ ਜਦੋਂ ਛੁੱਟ ਕੇ ਆਏ ਸਨ ਮੂਈ ਗਊ ਜਿਉਂਦੀ ਕਰਕੇ, ਉਸ ਵਕਤ ਨਾਮਾ ਉਬਰੇ ਹਰ ਕੀ ਓਟ, ਕਰੇ ਗਜਿੰਦ ਸੁੰਡ ਕੀ ਚੋਟ, ਨਾਮਾ ਉਬਰੇ ਹਰ ਕੀ ਓਟ। ਜਦੋਂ ਬਚ ਕੇ ਆਏ ਘਰ ਵਿੱਚ, ਉਸ ਵੇਲੇ ਸਤਸੰਗੀਆਂ ਨੂੰ ਪੁੱਛਿਆ ਨਾਮਦੇਵ ਨੂੰ ਕਿ ਨਾਮਦੇਵ ਜੀ, ਤੁਹਾਨੂੰ ਹਾਥੀ ਅੱਗੇ ਬਾਦਸ਼ਾਹ ਨੇ ਸਿੱਟ ਦਿੱਤਾ ਸੀ, ਉਸ ਵੇਲੇ ਤੁਹਾਡੀ ਕੀ ਹਾਲਤ ਸੀ? ਤਾਂ ਨਾਮਦੇਵ ਜੀ ਆਪਣੇ ਮਨ ਦੀ ਭਾਵਨਾ ਜਿਸ ਪ੍ਰਕਾਰ ਦੀ ਸੀ, ਉਹ ਸਾਧ ਸੰਗਤ ਜੀ ਇਹ ਸ਼ਬਦ 'ਚ ਸਤਸੰਗੀਆਂ ਨੂੰ ਦੱਸਦੇ ਹਨ। ਇੱਕੋ ਦ્વੈਤ ਰੂਪ ਪਰਮੇਸ਼ਵਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਮਨ ਕੀ ਬਿਰਥਾ ਮਨ ਹੀ ਜਾਣੈ,
ਹੇ ਭਾਈ ਸਾਹਿਬ ਨਾਮਦੇਵ ਜੀ ਕਹਿੰਦੇ ਜਿਹੜੀ ਮਨ ਦੀ ਬਿਰਥਾ ਹਾਲਤ ਹੈ, ਉਹ ਜਾਂ ਤਾਂ ਮਨ ਹੀ ਜਾਣਦਾ ਜਿਸ ਦੇ ਨਾਲ ਕੋਈ ਵਾਪਰਦੀ ਹੈ ਹਾਲਤ ਅਜਿਹੀ ਜੀ, ਉਹਨਾਂ ਦਾ ਮਨ ਹੀ ਜਾਣਦਾ ਹੈ।
ਕੈ ਬੂਝਲ ਆਗੈ ਕਹੀਐ।
ਤੇ ਜਾਂ ਬੁੱਝ ਜਿਹੜਾ ਬੁੱਝ ਲੈਣ ਵਾਲਾ ਹੋਵੇ ਉਹਦੇ ਅੱਗੇ ਪ੍ਰਾਰਥਨਾ ਕਰਕੇ ਦੱਸੀਏ। ਇਸੇ ਪ੍ਰਕਾਰ ਸਾਡੇ ਮਨ ਦੀ ਜਿਹੜੀ ਹਾਲਤ ਸੀ, ਅਸੀਂ ਸੱਚੇ ਪਾਤਸ਼ਾਹ ਦੇ Simran ਦੇ ਰਸ ਵਿੱਚ ਜੁੜੇ ਹੋਏ ਸੀ, ਉਹ ਸਾਡੇ ਮਨ ਦੀ ਅਵਸਥਾ ਨੂੰ ਆਪਣੇ ਮਨ 'ਚ ਹੀ ਅਸੀਂ ਜਾਣਦੇ ਸੀ। ਜਾਂ ਬੁੱਝਣ ਵਾਲੇ ਪਰਮੇਸ਼ਰ ਦੇ ਅੱਗੇ ਹੀ ਅਰਦਾਸ ਕਹਿਣੀ ਬਣਦੀ ਸੀ। ਸਾਡੇ ਅੰਦਰ ਇਹ ਸੀ ਕਿ ਜੋ ਸਾਡੇ ਮਨ ਦੀ ਬਿਰਥਾ ਹਾਲਤ ਹੈ, ਵਾਹਿਗੁਰੂ ਦੀ ਭਾਵ ਭਗਤੀ ਚਿੱਤ ਰੰਗਿਆ ਹੋਇਆ ਹੈ, ਇਹ ਸਾਡਾ ਮਨ ਹੀ ਉਸ ਆਨੰਦ ਨੂੰ ਅਨੁਭਵ ਕਰਦਾ ਸੀ। ਅਤੇ ਜਾਂ ਬੁੱਝਣ ਵਾਲਾ ਅੰਤਰਜਾਮੀ ਪਰਮੇਸ਼ਵਰ ਸੀ, ਉਹਦੇ ਅੱਗੇ ਅਸੀਂ ਅਰਜ਼ ਕਰਦੇ ਸੀ, ਅਰਦਾਸ ਕਹਿੰਦੇ ਸਾਂ।
ਅੰਤਰਜਾਮੀ RAM ਰਵਾਈ,
ਮੇਰਾ ਚਿੱਤ ਕਹਿੰਦੇ ਨੂੰ ਸੁਣੋ ਨਿਰਭਉ ਹੋ ਗਿਆ। ਅਸੀਂ ਜਾਣਿਆ ਕਿ ਅੰਤਰਜਾਮੀ ਹੈ ਪਰਮੇਸ਼ਵਰ, ਘਟ ਘਟ ਕੇ ਅੰਤਰ ਕੀ ਜਾਣਤ ਹੈ, ਭਲੇ ਬੁਰੇ ਕੀ ਪੀਰ ਪਛਾਨਤ ਹੈ। ਅਤੇ RAM ਰਵਾਈ, ਉਸ ਰਾਮ ਨੂੰ ਮੈਂ ਰਵਾਈ ਉਚਾਰਦਾ ਸੀ ਜੋ ਅੰਤਰਜਾਮੀ ਸਾਰਿਆਂ ਵਿੱਚ ਰਮਿਆ ਹੋਇਆ ਰਾਮ ਹੈ। ਅਤੇ ਰਵਾਈ ਸਾਰਿਆਂ ਦੇ ਵਿੱਚ ਜਿਸ ਪਰਮੇਸ਼ਰ ਦੀ ਜੋਤ ਰਚਾਈ ਹੋਈ ਹੈ, ਉਸ ਰਾਮ ਦੇ ਉਚਾਰਨ ਵਿੱਚ ਲੱਗੇ ਹੋਏ ਸਾਂ।
ਮੈਂ ਡਰ ਕੈਸੇ ਚਹੀਐ।
ਜਦੋਂ ਮਹਾਰਾਜ ਨੇ ਮੈਨੂੰ ਆਪਦੇ ਨਾਮ ਨੂੰ ਰਵਾਈ ਉਚਰਾਉਣਾ ਕੀਤਾ ਹੈ, ਮੈਂ ਸੋਚਿਆ ਅੰਤਰਜਾਮੀ ਹੈ, ਅੰਦਰ ਦਾ ਪ੍ਰੇਰਕ ਹੈ, ਹੁਣ ਮੇਰੇ ਤਾਈਂ ਉਹਦੀ ਸ਼ਰਨ ਪੈ ਕੇ ਕਿਹਾ ਜਿਹਾ ਡਰ ਵਾ ਜਿਹੜਾ ਕਿਸੇ ਤੋਂ ਡਰਨਾ ਚਾਹੀਦਾ, ਨਹੀਂ ਡਰ ਦੀ ਲੋੜ ਮੈਨੂੰ, ਇਉਂ ਮੈਂ ਨਿਸ਼ਚੈ ਕਰ ਲਿਆ।
ਬੇਦੀਅਲੇ ਗੋਪਾਲ ਗੁਸਾਈ।
ਸਾਡਾ ਚਿੱਤ ਇਹ ਭਗਤ ਨੂੰ ਬੇਦੀ ਹਲੇ ਬਿੰਨਿਆ ਗਿਆ ਸੀ ਪ੍ਰੇਮ ਵਿੱਚ। ਜੋ ਕੌਣ ਪਰਮੇਸ਼ਰ ਕੈਸਾ ਹੈ, ਜੋ ਸੱਚੇ ਪਾਤਸ਼ਾਹ ਹੈ, ਬੇਦੀ ਅਲੇ ਗੋਪਾਲ ਪ੍ਰਿਥਵੀ ਦਾ ਪਾਲਕ ਹੈ ਅਤੇ ਸਾਰੀ ਸ੍ਰਿਸ਼ਟੀ ਦਾ ਸਾਈਂ ਹੈ, ਜੋ ਗੁਰਾਂ ਦੀ ਬਾਣੀ ਕਰਕੇ ਪ੍ਰਾਪਤ ਹੋਣ ਯੋਗ ਹੈ ਅਤੇ ਸਾਰਿਆਂ ਦੀ ਲੋਕ ਪਰਲੋਕ ਦੀ ਪਾਲਣਾ ਕਰਨ ਵਾਲਾ ਹੈ, ਪ੍ਰਿਥਵੀ ਦਾ ਸਾਈਂ ਹੈ। ਉਸ ਵਿੱਚ ਸਾਡਾ ਮਨ ਪ੍ਰੇਮ 'ਚ ਬਿੰਨਿਆ ਗਿਆ, ਮਿਲਿਆ ਹੋਇਆ ਸੀ।
ਮੇਰਾ ਪ੍ਰਭ ਰਵਿਆ ਸਰਬੇ ਠਾਈ।
ਮੈਂ ਸੋਚਿਆ ਮੇਰਾ ਪ੍ਰਭੂ ਸਾਰਿਆਂ ਥਾਵਾਂ 'ਚ ਵਿਆਪਕ ਹੈ, ਰਮ ਰਿਹਾ ਹੈ। ਇਹ ਮੇਰਾ ਨਿਸ਼ਚਾ ਸੀ ਉਸ ਵਕਤ।
ਰਹਾਉ।
ਲੋਕ ਪਰਲੋਕ ਦੀਆਂ ਸਾਰੀਆਂ ਜਗ੍ਹਾ 'ਚ ਪਰਮੇਸ਼ਰ ਵਿਆਪਕ ਹੈ ਮੇਰਾ।
ਰਹਾਉ। ਮਾਨੈ ਹਾਟ ਮਾਨੈ ਪਾਟ।
ਹੇ ਭਾਈ, ਉਹਦੇ ਜਿਹੜੇ ਮਨ ਹੈ, ਇਹ ਜੀਆਂ ਦੇ ਮਨ ਹੀ ਹੱਟੀ ਬਣ ਰਹੇ ਹੈ। ਹੱਟੀ ਬਣ ਕੇ ਦੁਕਾਨ ਕਰਨ ਵਾਲੇ ਬਾਣੀਏ ਬਣ ਰਹੇ ਹੈ। ਮਨ ਜਿਹੜੇ ਹੈ ਇਹੋ ਹੀ ਪਾੜ ਤਖਤ ਬਣ ਰਹੇ ਹੈ, ਤਖਤ ਵਾਲੇ ਬਣ ਕਰਕੇ ਰਾਜ ਕਰ ਰਹੇ ਹਨਗੇ।
ਮਾਨੈ ਪਾਟ ਮਾਨੈ ਹੈ ਪਾਸਾਰੀ।
ਪਾਟ ਤਖਤ ਅਤੇ ਮਨ ਹੀ ਜਿਹੜੇ ਆ ਪਸਾਰੇ 'ਚ ਪਸਰੇ ਹੋਏ ਪਸਾਰੀ ਬਣ ਰਹੇ ਹਨ ਦੁਕਾਨਦਾਰ।
ਮਾਨੈ ਬਾਸੈ ਨਾਨਾ ਭੇਦੀ।
ਇਹ ਮਨ ਦੀਆਂ ਇਹ ਵਾਸ਼ਨਾ ਕਰਕੇ ਨਾਨਾ ਤਰ੍ਹਾਂ ਦੇ ਭੇਦ ਪੈ ਰਹੇ ਹਨ ਜੀਆਂ ਦੇ ਅੰਦਰ। ਸੁਤਬਿਤ ਲੋਕ ਈਖਣਾ ਤੀਨੀ, ਲੋਕ ਵਾਸ਼ਨਾ, ਦੇਹ ਵਾਸਨਾ, ਸ਼ਾਸਤਰ ਵਾਸਨਾ, ਪਠਨ ਵਾਸਨਾ, ਅਰਥ ਵਾਸਨਾ, ਅਨੁਸ਼ਠਾਨ ਵਾਸਨਾ ਆਦਿ ਕੇ ਸਾਰੀਆਂ ਵਾਸਨਾ, ਨਾਨਾ ਤਰ੍ਹਾਂ ਦੇ ਜਿਹੜੇ ਭੇਦ ਹੈ, ਇਹ ਸਭ ਮਨ ਅੰਦਰ ਹੀ ਹਨ।
ਭਰਮਤ ਹੈ ਸੰਸਾਰੀ।
ਸੰਸਾਰੀ ਜੀਵ ਜਿਹੜੇ ਮਨ ਦੇ ਸੁਭਾਅ ਨਾਲ ਹੀ ਸਾਰੇ ਭਰਮ ਰਹੇ ਹਨ।
ਗੁਰ ਕੈ ਸ਼ਬਦ ਇਹੋ ਮਨ ਰਾਤਾ।
ਇਸੇ ਪ੍ਰਕਾਰ ਮਨ ਹੈ ਹਾਟ, ਮਨ ਹੈ ਪਾਟ। ਈਸ਼ਵਰ ਦਾ ਜਿਹੜਾ ਮਨ ਹੈ, ਸਾਰੇ ਬ੍ਰਹਮੰਡ ਆਦਿਕ, ਉਹਦੇ ਵਿੱਚ ਇਹ ਸਾਰੇ ਹੱਟਾਂ ਦੇ ਬਾਜ਼ਾਰ ਆਦਿਕ ਹਨ। ਉਹਦੇ ਮਨ ਦੇ ਅੰਦਰ ਹੀ ਇਹ ਸਾਰੇ ਪਾਟ ਸਿੰਘਾਸਣ ਆਦਿਕ, ਰਾਜ ਪਾਟ ਤਖਤ ਆਦਿਕ ਹਨ ਅਤੇ ਮਨ ਦੇ ਅੰਦਰ ਹੀ ਸਾਰੇ ਈਸ਼ਵਰ ਦਾ ਪਸਾਰਾ ਪਸਾਰਿਆ ਹੋਇਆ ਹੈ। ਸਾਰੀ ਮਨੋਮਈ ਸ੍ਰਿਸ਼ਟੀ ਉਹਦੀ ਰਚੀ ਹੋਈ ਹੈ। ਜਿਸ ਪ੍ਰਕਾਰ ਇੰਦਰ ਨਾਮੇ ਇੱਕ ਬ੍ਰਾਹਮਣ ਸੀ, ਉਸ ਦੇ ਪੁੱਤਰਾਂ ਨੇ ਦਸਾਂ ਨੂੰ ਤਪ ਕੀਤਾ ਕਿ ਅਸੀਂ ਬ੍ਰਹਮੇ ਬਣ ਜਾਈਏ। ਜਿਸ ਵੇਲੇ ਬ੍ਰਹਮੇ ਬਣ ਗਏ, ਉਹ ਦਸੇ ਸ੍ਰਿਸ਼ਟੀਆਂ ਰਚਣ ਲੱਗ ਗਏ। ਬ੍ਰਹਮਾ ਦੀ ਜਦੋਂ ਸਮਾਧੀ ਖੁੱਲੀ, ਉਸ ਵੇਲੇ ਈਸ਼ਵਰ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਇਹ ਜਿਹੜੀਆਂ 10 ਸ੍ਰਿਸ਼ਟੀਆਂ, ਇਹ ਕੌਣ ਹੈ? ਕਹਿੰਦੇ, ਹੇ ਬ੍ਰਹਮਾ, ਇਹ ਵੀ ਬ੍ਰਹਮੇ ਬਣ ਕੇ ਇਹਨਾਂ ਨੂੰ ਵਰ ਲਿਆ, ਅਸੀਂ ਸ੍ਰਿਸ਼ਟੀਆਂ ਰਚਦੇ ਹਾਂ। ਉਹਨਾਂ ਨੂੰ ਵੀ ਮਨੋਮਈ ਸ੍ਰਿਸ਼ਟੀ ਰਚੀ ਹੈ, ਤੂੰ ਵੀ ਆਪਦੀ ਮਨੋਮਈ ਸ੍ਰਿਸ਼ਟੀ ਰਚਦਾ ਹੈ। ਦੂਸਰੇ ਦੂਸਰੀ ਸ੍ਰਿਸ਼ਟੀ ਵਿੱਚ ਕਿਸੇ ਦਾ ਕੀ ਰੌਲਾ ਹੈ? ਸਾਰਿਆਂ ਦੇ ਆਪੋ ਆਪਣੇ ਮਨ ਦੇ ਸੰਕਲਪ ਨਾਲ ਰਚੀ ਹੋਈ ਹੈ। ਸੁਣ ਕੇ ਬ੍ਰਹਮਾ ਨੇ ਨਮਸਕਾਰ ਕੀਤੀ ਸੀ। ਇਸੇ ਪ੍ਰਕਾਰ ਕਹਿੰਦੇ ਹਨ,
ਮਾਨੈ ਹਾਟ ਮਾਨੈ ਪਾਟ।
ਹੇ ਭਾਈ, ਮਨ ਦੇ ਅੰਦਰ ਜਿਹੜਾ ਪਰਮੇਸ਼ਰ ਦੇ ਨਾਮ ਦਾ ਮੰਨਣਾ ਹੈ, ਇਹ ਸਾਧ ਸੰਗਤ ਰੂਪੀ ਹੱਟੀ ਦੇ ਵਿੱਚੋਂ ਅੰਤଃਕਰਨੀ ਉਹਨਾਂ ਦੀ ਹੱਟੀ ਬਣ ਜਾਂਦੀ ਭਗਤੀ ਦੇ ਸੌਦੇ ਕਰਨ ਵਾਲੀ।
ਮਾਨੈ ਹੈ ਪਾਸਾਰੀ।
ਮਨ ਪਾਟ, ਜਿਨ੍ਹਾਂ ਦੇ ਮਨ ਦੇ ਅੰਦਰ ਪਾਟ ਕੌਣ, ਰੇਸ਼ਮ ਦੀ ਨਿਆਈ ਪ੍ਰੇਮ ਹੈ। ਪ੍ਰੇਮ ਪਟੋਲਾ ਤਹਿ ਦਿੱਤਾ ਢੱਕਣ ਕੂ ਪਦ ਮੇਰੀ, ਉਹ ਮਨ ਹੀ ਪ੍ਰੇਮੀ ਹੋ ਗਏ ਹਨ। ਉਹੀ ਸਰੂਪ ਰੂਪੀ ਪਾਟ ਤਖਤ ਦੇ ਮਾਲਕ ਬ੍ਰਹਮ ਗਿਆਨੀ ਬਣ ਗਏ ਹਨ, ਜਿਨ੍ਹਾਂ ਦੇ ਅੰਦਰ ਪ੍ਰੇਮ ਹੈ।
ਮਾਨੈ ਹੈ ਪਾਸਾਰੀ।
ਅਤੇ ਮਨ ਜਿਨ੍ਹਾਂ ਦੇ ਮੰਨਣ 'ਚ ਲੱਗਾ, ਉਹ ਹੀ ਸਾਧਨਾ ਦੇ ਵਿਰਾਗ, ਵਿਵੇਕ, ਖੜ ਸੰਪਤੀ, ਮੋਖ ਇੱਛਾ, ਇਸ ਪਸਾਰੇ ਵਾਲੇ ਮਨ ਉਹਨਾਂ ਦੇ ਬਣ ਗਏ ਹਨ। ਸਾਧਨਾ ਦਾ ਪਸਾਰਾ ਉਹਨਾਂ ਨੇ ਕਰ ਲਿਆ ਹੈ।
ਮਾਨੈ ਬਾਸੈ ਨਾਨਾ ਭੇਦੀ।
ਅਤੇ ਜਿਨ੍ਹਾਂ ਦੇ ਅੰਦਰ ਮਨ ਦੀਆਂ ਵਾਸ਼ਨਾ, ਉਹ ਨਾਨਾ ਤਰ੍ਹਾਂ ਦੇ ਭੇਦ ਭਰਮ 'ਚ ਪਏ ਰਹਿੰਦੇ, ਭੇਦ ਭਰਮ ਕਰਤੱਤ ਭਰਮ 'ਚ। ਅਤੇ ਮਨ ਬਾਸੈ ਨਾਨਾ ਭੇਦੀ, ਜਿੰਦੀਆਂ ਮਨ ਦੀਆਂ ਵਾਸ਼ਨਾ ਵਸ ਹੋ ਜਾਂਦੀਆਂ ਹਨ, ਉਹਨਾਂ ਦੇ ਨਾਨਾ ਤਰ੍ਹਾਂ ਦੇ ਭੇਦ ਵੀ ਵਸ ਹੋ ਜਾਂਦੇ ਹੈ, ਸਾਰੇ ਮੁੱਕ ਜਾਂਦੇ ਹਨ।
ਨਾਨਾ ਭੇਦੀ।
ਨਾਨਾ ਤਰ੍ਹਾਂ ਦੇ ਜਿਹੜੇ ਭੇਦ ਹੈ, ਜਿਨ੍ਹਾਂ ਭੇਦਾਂ ਕਰਕੇ ਉਹਨਾਂ ਦੀ ਵੱਸ ਹੋ ਜਾਂਦੀ ਹੈ ਮਨ ਦੇ ਅੰਦਰ ਹੀ, ਜਦੋਂ ਮਨ ਦੀਆਂ ਵਾਸ਼ਨਾ ਰੁਕ ਜਾਂਦੀਆਂ।
ਭਰਮਤ ਹੈ ਸੰਸਾਰੀ।
ਇਹ ਸੰਸਾਰੀ ਜੀਵ ਭਰਮਦੇ ਹਨ, ਭਰਮਤ ਹੈ ਸੰਸਾਰੀ। ਸੰਸਾਰੀ ਜਿਹੜੇ ਹਨ ਸੰਸਾਰ ਦੇ ਵਿੱਚ ਭਰਮਣ ਵਾਲੇ, ਉਹ ਆਵਾਗੌਣ 'ਚ ਪਏ ਰਹਿੰਦੇ ਹਨ।
ਗੁਰ ਕੈ ਸ਼ਬਦ ਇਹੋ ਮਨ ਰਾਤਾ।
ਇਹ ਸੰਸਾਰ ਜੋ ਭਰਮ ਰਿਹਾ ਹੈ, ਨਾਨਾ ਦੀਆਂ ਭੇਦਾਂ ਵਾਸ਼ਨਾ ਦੇ ਭੇਦਾਂ ਕਰਕੇ ਉਹਨਾਂ ਨੇ ਮਨ ਦੇ ਵਿੱਚ ਬਸ ਕਰ ਲਈਆਂ, ਰੋਕ ਲਈਆਂ ਹਨ।
ਗੁਰ ਕੈ ਸ਼ਬਦ ਇਹੋ ਮਨ ਰਾਤਾ।
ਇਹ ਮਹਾਰਾਜ ਕਿਸ ਪ੍ਰਕਾਰ ਰੋਕੀਆਂ ਵਾਸ਼ਨਾ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਬਦ ਕਰਕੇ ਇਹ ਮਨ ਸਾਧ ਸੰਗਤ ਜੀ ਨਾਮ ਰੰਗ ਵਿੱਚ ਰੰਗਿਆ ਗਿਆ ਹੈ।
ਦੁਬਦਾ ਸਹਿਜ ਸਮਾਣੀ।
ਉਹਨਾਂ ਦੀ ਜਿਹੜੀ ਦੁਬਿਧਾ ਦੁਚਿੱਤਾ ਪੁਣਾ ਹੈ, ਇਹ ਸਹਿਜੇ ਸ਼ਾਂਤ ਰੂਪ ਇਸਤਤ ਹੋਣੇ ਕਰਕੇ ਸੁਤੇ ਸਿੱਧੀ ਸਮਾਣੀ ਲੀਨ ਹੋ ਗਈਆਂ ਸਾਰੀਆਂ, ਸਹਿਜੇ ਗਿਆਨ ਦੇ ਵਿੱਚ ਲੀਨ ਹੋ ਗਈਆਂ। ਇਹ
ਸਭ ਹੁਕਮ ਹੁਕਮ ਹੈ ਆਪੇ।
ਉਹਨਾਂ ਦੀ ਐਸੀ ਦ੍ਰਿਸ਼ਟੀ ਹੋ ਗਈ, ਸਾਰਿਆਂ 'ਚ ਹੁਕਮ ਕਰਨ ਵਾਲਾ ਪਰਮੇਸ਼ਰ ਆਪ ਹੈ। ਸਾਰਿਆਂ ਜਿਹੜਾ ਹੁਕਮ ਹੈ, ਸੁਰਤੀ ਸਿਮਰਤੀ ਮਮਈ ਆਖਿਆ ਵੇਦ ਸ਼ਾਸਤਰ ਆਦਿਕ ਜਿਹੜੇ ਹੁਕਮ ਹਨ, ਇਹ ਹੁਕਮ ਵੀ ਤੇ ਹੁਕਮ ਕਰਨ ਵਾਲਾ ਵੀ ਈਸ਼ਵਰ ਆਪ ਹੀ ਹੈ।
ਨਿਰਭਉ ਸਮਤ ਵਿਚਾਰੀ।
ਜਿਨ੍ਹਾਂ ਨੂੰ ਸਮਤਾ ਦਾ ਵਿਚਾਰ ਕੀਤਾ, ਆਤਮਾ ਦਾ, ਨਿਰਭਉ ਹੋ ਗਏ ਹਨ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਭੈ ਨਹੀਂ ਰਿਹਾ ਹੈ।
ਜੋ ਜਨ ਜਾਨ ਭਜੈ ਪੁਰਖੋਤਮ।
ਇਸੇ ਪ੍ਰਕਾਰ ਸਭੋ ਹੁਕਮ, ਸਾਰੀ ਸ੍ਰਿਸ਼ਟੀ ਹੁਕਮ ਦੇ ਅੰਦਰ ਹੈ ਤੇ ਹੁਕਮ ਦੇਣ ਵਾਲਾ ਵੀ ਆਪ ਪਰਮੇਸ਼ਵਰ ਹੈ, ਹੁਕਮ ਚੱਲਣ ਵਾਲੇ ਵੀ ਆਪ ਹੀ ਅਧਿਕਾਰੀ ਹਨ।
ਨਿਰਭਉ ਸਮਤ ਵਿਚਾਰੀ।
ਇਉਂ ਜਿਨ੍ਹਾਂ ਨੂੰ ਸਮਤਾ ਦੀ ਵਿਚਾਰ ਕੀਤੀ ਹੈ, ਤਤ ਵੇਲੇ ਤਤ ਵਿੱਚ ਉਹ ਨਿਰਭਉ ਹੋ ਗਏ ਹਨ।
ਜੋ ਜਨ ਜਾਨ ਭਜੈ ਪੁਰਖੋਤਮ,
ਜਿਹੜੇ ਜਨ ਇਸ ਪ੍ਰਕਾਰ ਜਾਣ ਕੇ ਪੁਰਖਾਂ 'ਚੋਂ ਉੱਤਮ ਜੋ ਪਰਮੇਸ਼ਰ ਦੇ ਤਾਈਂ ਜਾਣ ਕਰਕੇ ਭਜਨ ਕਰਨਗੇ, ਉਹ ਵੀ ਪਰਮੇਸ਼ਰ ਦਾ ਈਸ਼ਵਰ ਦਾ ਰੂਪ ਹੀ ਹੋ ਜਾਣਗੇ।
ਤਾਕੀ ਅਵਗਤ ਬਾਣੀ।
ਉਹਨਾਂ ਦੀ ਜਿਹੜੀ ਗਤੀ ਬਾਣੀ ਹੈ ਉਹ ਵੀ ਅਵਗਤਾਂ ਦੀ ਗਤੀ ਕਰਨ ਵਾਲੀ ਬਾਣੀ ਹੈ। ਜਿਹੜੇ ਬੇਗਤ ਪੁਰਖਾਂ ਨੂੰ ਉਹਨਾਂ ਦੀ ਕਲਿਆਣ ਕਰਨ ਵਾਲੀ ਉਹਨਾਂ ਦੇ ਮੁਖੋਂ ਬਾਣੀ ਨਿਕਲਦੀ ਹੈ। ਅਵਗਤ ਜੋ ਵਿਅਕਤੀ ਤੋਂ ਰਹਿਤ ਪਰਮੇਸ਼ਰ ਹੈ, ਆਕਾਰਾਂ ਤੋਂ ਰਹਿਤ ਪਰਮੇਸ਼ਰ ਹੈ, ਉਹਦੀ ਪ੍ਰਾਪਤੀ ਵਾਲੀ ਬਾਣੀ ਹੈ। ਅਬ ਵਿਸ਼ੇਸ਼ ਕਰਕੇ ਗਿਆਨ ਦੀ ਪ੍ਰਾਪਤੀ ਵਾਲੀ ਉਹਨਾਂ ਦੀ ਬਾਣੀ ਹੈ। ਅਵਗਤਾਂ ਦੀ ਗਤ ਕਰਨ ਵਾਲੀ ਉਹਨਾਂ ਦੀ ਬਣਾਵਟ ਹੈ।
ਨਾਮਾ ਕਹੈ ਜਗ ਜੀਵਨ ਪਾਇਆ,
ਨਾਮਦੇਵ ਜੀ ਕਹਿੰਦੇ ਮੈਂ ਸਾਰੇ ਜਗਤ ਦਾ ਜੀਵਨ ਰੂਪ ਪਰਮੇਸ਼ਰ ਪ੍ਰਾਪਤ ਕੀਤਾ ਹੈ।
ਹਿਰਦੈ ਅਲਖ ਬਿਡਾਣੀ।
ਉਹ ਹਿਰਦੇ 'ਚ ਹੀ ਅਸ਼ੁੱਧ ਮਨ ਕਰਕੇ ਜਿਹੜਾ ਲਖਿਆ ਨਹੀਂ ਜਾਂਦਾ, ਗੁਰਾਂ ਦੁਆਰਾ ਵਡਾਣੀ ਅਚਲ ਸਰੂਪ ਪ੍ਰਾਪਤ ਕੀਤਾ ਹੈ।
ਪ੍ਰਭਾਤੀ ਆਦ ਜੁਗਾਦ ਜੁਗਾਦ ਜੁਗੋ ਜੁਗ।
ਹੇ ਭਾਈ, ਆਦਿ ਜੁਗਾਦ ਜੋ ਸਾਰੇ ਜਗਤ ਦਾ ਆਦਿ ਰੂਪ ਹੈ ਤੇ ਜੁਗੋ ਬ੍ਰਹਮ ਜੀਵ ਤੇ ਈਸ਼ਵਰ ਆਦਿ ਦਾ ਵੀ ਆਦਿ ਰੂਪ ਹੈ ਤੇ ਜੁਗਾਦ ਸਤਯੁਗ ਤ੍ਰੇਤਾ ਦੁਆਪਰ ਆਦਿ ਕਲਯੁਗ ਆਦਿਕ ਇਹਨਾਂ ਯੁੱਗਾਂ ਦੇ ਅੰਦਰ ਵੀ ਹੈ। ਪੁਰਖ ਪ੍ਰਕਿਰਤੀ ਆਦਿਕਾਂ ਦਾ ਵੀ ਆਦਿ ਰੂਪ ਹੈ, ਜੋ ਮਈ ਤਤ ਤ੍ਰਿਦਾ ਹੰਕਾਰ ਆਦਿਕਾਂ ਦਾ ਵੀ ਆਦਿ ਰੂਪ ਹੈ। ਜੋ ਜੁਗੋ ਜੁਗੋ ਸਾਰਿਆਂ ਯੁੱਗਾਂ ਸਤਯੁਗ 'ਚ ਵੀ, ਤ੍ਰੇਤੇ 'ਚ ਵੀ, ਦੁਆਪਰ 'ਚ ਵੀ, ਕਲਯੁਗ 'ਚ ਵੀ ਜੁੜਿਆ ਹੋਇਆ ਹੈ।
ਤਾ ਕਾ ਅੰਤ ਨਾ ਜਾਣਿਆ,
ਜੁਗੋ ਜੁਗ ਜਿਸ 'ਚ ਵਿਰਾਗ ਹੋਵੇ, ਖੜ ਸੰਮਤੀ ਮੋਖ ਇੱਛਾ ਬਹਿਰੰਗ ਸਾਧਨਾ ਕਰਕੇ ਅਤੇ ਸਰਵਣ ਗਿਆਨ, ਮੰਨਣ ਗਿਆਨ, ਨਿਧਿਆਸਨ ਗਿਆਨ, ਤਤੋਂ ਦਾ ਸੋਧਨ ਗਿਆਨ ਕਰਕੇ ਇਸ ਪ੍ਰਕਾਰ ਜੁਗੋ ਜੁਗ ਚਾਰ ਚਾਰ ਸਾਧਨਾ ਨਾਲ ਜੁੜੇ ਰਹਿੰਦੇ ਹਨ।
ਤਾ ਕਾ ਅੰਤ ਨਾ ਜਾਣਿਆ।
ਸਤਿਗੁਰਾਂ ਤੋਂ ਬਗੈਰ ਉਸ ਦੇ ਸਰੂਪ ਦੇ ਅੰਤ ਨੂੰ ਸਿਰੇ ਨੂੰ ਨਹੀਂ ਜਾਣਿਆ ਕਿਸੇ ਨੇ।
ਸਰਬ ਨਿਰੰਤਰ ਰਾਮ ਰਹਿਆ ਰਬ,
ਆਦਿ ਜੁਗਾਦਿ ਜੁਗਾਦਿ ਜੁਗੋ ਜੁਗ ਜੋ ਆਦਿ ਸਰੂਪ ਪਰਮੇਸ਼ਰ ਹੈ ਤੇ ਯੁਗ ਆਦਿ ਯੁਗ ਜੋ ਪੁਰਖ ਪ੍ਰਕਿਰਤੀ ਉਹਨਾਂ ਦੀ ਵੀ ਆਦਿ ਹੈ ਤੇ ਜੁਗਾਦ ਜੀਵ ਹੀ ਸਾਧਕਾਂ ਦਾ ਵੀ ਆਦਿ ਰੂਪ ਹੈ। ਉਹ ਜੁਗੋ ਜੁਗੋ ਯੁਗ ਚੋਂ ਸਾਧਨਾ ਦੇ ਸੰਯੁਕਤ ਹੋ ਕੇ ਜਿਹੜੇ ਯੁਗ ਜੁੜੇ ਆ ਉਹਦੇ ਸਰਵਣ ਗਿਆਨ ਚ, ਮੰਨਣ ਗਿਆਨ ਚ, ਨਿਧਿਆਸਨ ਚ ਉਹਨਾਂ ਦਾ ਸਰੂਪ ਵੀ ਜੋੜ ਹੋਇਆ ਹੈ।
ਤਾ ਕਾ ਅੰਤ ਨਾ ਜਾਣਿਆ।
ਪਰ ਉਹਦਾ ਜਿਵੇਂ ਸਮੁੰਦਰ ਦਾ ਅੰਤ ਨਹੀਂ ਪਾਇਆ ਜਾ ਸਕਦਾ, ਮੱਛੀ ਪਾਣੀ 'ਚ ਰਹਿੰਦੀ ਹੈ, ਉਹ ਅੰਤ ਨਹੀਂ, ਪੂਰਨ ਸਮੱਗਰ ਨਹੀਂ ਕਿਸੇ ਤੋਂ ਪਾਇਆ ਜਾਂਦਾ, ਜਾਣਿਆ ਜਾਂਦਾ।
ਸਰਬ ਨਿਰੰਤਰ ਰਾਮ ਰਹਿਆ ਰਬ,
ਸਾਰਿਆਂ ਦੇ ਅੰਦਰ ਅੰਤਰੇ ਤੋਂ ਰਹਿਤ, ਭੇਦ ਤੋਂ ਰਹਿਤ ਰਾਮ ਪਰਮੇਸ਼ਰ ਰਬ ਰਿਹਾ, ਵਿਆਪਕ ਹੋ ਰਿਹਾ ਹੈ।
ਐਸਾ ਰੂਪ ਬਖਾਨਿਆ।
ਇਹੋ ਜਿਹਾ ਉਹਦਾ ਸਰੂਪ ਅਚਰਜ ਹੈ, ਕਥਨ ਕੀਤਾ ਹੈ ਗੁਰਾਂ ਨੇ।
ਗੋਬਿੰਦ ਗਾਜੈ ਸ਼ਬਦ ਬਾਜੈ।
ਹੇ ਭਾਈ ਗੋਬਿੰਦ ਪਰਮੇਸ਼ਰ, ਜਿਨ੍ਹਾਂ ਦੇ ਅੰਦਰ ਸ਼ਬਦ ਬਾਜੈ, ਸ਼ਬਦ ਦੇ ਬਾਜੇ ਵੱਜਦੇ ਹੈ, ਉਹਦੇ ਅੰਦਰ ਗੋਬਿੰਦ ਗੱਜ ਪੈਂਦਾ, ਪ੍ਰਗਟ ਹੋਇਆ ਹੁੰਦਾ ਹੈ।
ਆਨੰਦ ਰੂਪੀ ਮੇਰੋ ਰਾਮਈਆ।
ਉਹ ਆਨੰਦ ਸਰੂਪ ਹੈ ਮੇਰਾ ਰਮਿਆ ਹੋਇਆ ਰਾਮ ਜੋ ਹੈ।
ਰਹਾਉ ਬਾਵਨ ਬੀਖੂ ਬਾਨੈ ਬੀਖੇ।
ਸਾਧ ਸੰਗਤ ਜੀ, ਜਿਸ ਬਣ ਦੇ ਵਿੱਚ 52 ਚੰਨਣ ਦਾ ਬੀਖੂ ਬਿਰਛ ਹੋਵੇ,
ਬਾਸ ਤੇ ਸੁਖ ਲਾਗਲਾ।
ਉਸ ਦੀ ਵਾਸ਼ਨਾ ਜਦੋਂ ਪੈਂਦੀ 18 ਭਾਰ ਬਨਾਸਪਤੀ, ਉਹ ਸਾਰੀ ਨੂੰ ਸੁੱਖ ਲੱਗ ਜਾਂਦਾ ਹੈ। ਰਿੰਡ ਆਦਿਕਾਂ ਚ ਵੀ, ਸਿੰਬਲ ਆਦਿਕਾਂ 'ਚ ਵੀ ਚੰਨਣ ਪੈ ਜਾਂਦਾ ਹੈ। ਇਸੇ ਪ੍ਰਕਾਰ
ਬਾਵਨ ਬੀਖੂ ਬਾਨੈ ਬੀਖੇ।
ਇਹ ਜਿਸ ਸੰਸਾਰ ਰੂਪੀ ਬਣ ਦੇ ਵਿੱਚ ਸਤਸੰਗਤ ਵਿੱਚ 52 ਬਿਰਛ ਦੀ ਨਿਆਈ ਸਤਿਗੁਰੂ ਸਾਹਿਬ ਜੀ ਹਨ,
ਬਾਸ ਤੇ ਸੁਖ ਲਾਗਲਾ।
ਉਹਨਾਂ ਦੀ ਭਗਤੀ ਰੂਪ ਖੁਸ਼ਬੂ ਕਰਕੇ ਸਾਰੇ ਜਿੰਨੇ ਲੋਕ ਹਨ ਉਹਨਾਂ ਨੂੰ ਬ੍ਰਹਮਾਨੰਦ ਦਾ ਸੁਖ ਲਾਗਲਾ ਪ੍ਰਾਪਤ ਹੋ ਜਾਂਦਾ ਹੈ। ਇਹ ਜੈਪੁਰ ਜੋਧਪੁਰ ਦੀ ਬੋਲੀ ਹੈ, ਲਾਗਲਾ ਆਦਿਕ ਜਿਹੜੇ ਵਾਕ ਹਨ, ਆਪਾਂ ਕਹਿੰਦੇ ਲੱਗ ਗਿਆ, ਉਹ ਲਾਗਲਾ ਕਹਿੰਦੇ ਹਨ।
ਸਰਬੇ ਆਦ ਪਰਮਲਾਦ।
ਉਹ ਸਾਰਿਆਂ ਦਾ ਆਦਿ ਰੂਪ ਪਰਮੇਸ਼ਰ ਹੈ। ਪਰਮਲਾਦ ਚੰਨਣ ਆਦਿਕਾਂ ਦਾ ਵੀ ਆਦਿ ਰੂਪ ਹੈ।
ਕਾਸ਼ਟ ਚੰਦਨ ਭੈਲਾ।
ਇਹ ਕਾਠ ਵੀ ਚੰਨਣ ਜਿਵੇਂ ਹੋ ਜਾਂਦਾ ਹੈ, ਇਸੇ ਪ੍ਰਕਾਰ ਸਾਧ ਸੰਗਤ ਜੀ ਸਰਬੇ ਆਦ ਸਾਰਿਆਂ ਦਾ ਆਦਿ ਰੂਪ ਬ੍ਰਹਮ ਹੈ।
ਪਰਮਲਾਦ।
ਪਰਮਲ ਚੰਨਣ ਤੱਤ ਵੇਤੇ ਜੋ ਭਗਤ ਪੁਰਖ ਹਨਗੇ, ਉਹਨਾਂ ਦਾ ਵੀ ਆਦਿ ਸਰੂਪ ਹੈ।
ਕਾਸ਼ਟ ਚੰਦਨ ਭੈਲਾ।
ਅਤੇ ਕਾਠ ਦੀ ਨਿਆਈ ਜਿਹੜੇ ਸਤਸੰਗੀ ਪੁਰਖ ਹਨਗੇ, ਉਹ ਸਤਿਗੁਰਾਂ ਦੀ ਮਹਾਂਪੁਰਖਾਂ ਦੀ ਸੰਗਤ ਕਰਕੇ ਚੰਨਣ ਰੂਪ ਹੋ ਜਾਂਦੇ ਹਨ, ਭਗਤ ਬਣ ਜਾਂਦੇ ਹਨ ਪਰਮੇਸ਼ਰ ਦੇ।
ਤੁਮ ਚੇ ਪਾਰਸ ਹਮ ਚੇ ਲੋਹਾ।
ਹੇ ਅੰਤਰਜਾਮੀ, ਆਪ ਤਾਂ ਪਾਰਸ ਦੀ ਨਿਆਈ ਹੈ ਤੇ ਅਸੀਂ ਮਹਾਰਾਜ ਚੇ ਪੁਨਹ ਲੋਹੇ ਦੀ ਨਿਆਈ ਹਾਂ।
ਸੰਗੇ ਕੰਚਨ ਭੈਲਾ।
ਆਪ ਦੀ ਸੰਗਤ ਨਾਲ ਮਿਲ ਕੇ ਕੰਚਨ ਸੁੱਧ ਸਰੂਪ ਭੈਲਾ ਹੋ ਗਏ ਹਾਂ।
ਤੂੰ ਦਇਆਲ ਰਤਨ ਲਾਲ।
ਹੇ ਮਹਾਰਾਜ, ਤੂੰ ਦਇਆ ਦਾ ਘਰ ਹੈ, ਤੂੰ ਮਹਾਰਾਜ ਰਤਨ ਦੀ ਨਿਆਈ ਹੈ, ਤੂੰ ਲਾਲ ਦੀ ਨਿਆਈ ਅਮੋਲਕ ਹੈ, ਰਤਨ ਦੀ ਵਿਰਾਗ ਦੇਣ ਵਾਲਾ ਹੈ, ਲਾਲ ਪ੍ਰੇਮ ਦੇਣ ਵਾਲਾ ਹੈ।
ਨਾਮਾ ਸਾਚ ਸਮਾਇਲਾ।
ਨਾਮਦੇਵ ਜੀ ਕਹਿੰਦੇ ਸਾਡਾ ਚਿੱਤ ਹੈ ਸੱਚ ਸਰੂਪ ਤੇਰੇ ਚ ਸਮਾਇਲਾ ਸਮਾ ਗਿਆ ਹੈ।
ਪ੍ਰਭਾਤੀ ਅਕੁਲ ਪੁਰਖ ਇਕ ਚਲਤ ਉਪਾਇਆ।
ਅੱਗੇ ਫਰਮਾਉਂਦੇ ਹਨ, ਹੇ ਭਾਈ, ਕੁਲ ਤੋਂ ਰਹਿਤ ਜੋ ਪੂਰਨ ਹੈ ਪਰਮੇਸ਼ਰ ਕੁਲਾਂ ਤੋਂ, ਉਸ ਨੇ ਕਿ ਚਰਿੱਤਰ ਕੌਤਕ ਸੱਚੇ ਪਾਤਸ਼ਾਹ ਨੇ ਜਗਤ ਜਿਹੜਾ ਪੈਦਾ ਕੀਤਾ, ਚਰਨ ਰਚਾਇਆ ਹੈ।
ਘਟ ਘਟ ਅੰਤਰ ਬ੍ਰਹਮ ਲੁਕਾਇਆ।
ਅੰਦਰ ਘਟਾਂ ਘਟਾਂ ਦੇ ਇੱਕ ਰਸ ਬ੍ਰਹਮ ਨੇ ਆਪਣੇ ਆਪ ਨੂੰ ਗੁਪਤ ਰੱਖਿਆ, ਲੁਕਾਉਣਾ ਕੀਤਾ ਹੈ।
ਜੀ ਕੀ ਜੋਤ ਨਾ ਜਾਣੈ ਕੋਈ।
ਦੇਖੋ ਸਾਰਿਆਂ ਜੀਆਂ ਦੇ ਅੰਦਰ ਜਿਹੜੀ ਜੋਤ ਹੈ, ਚੇਤਨ ਸੱਤਾ, ਇਹਨੂੰ ਸਮਝਦਾ ਕੋਈ ਨਹੀਂ ਹੈ ਅਗਿਆਨੀ ਜੀਵ।
ਤੈਂ ਮੈਂ ਕੀਆ ਸੋ ਮਾਲੂਮ ਹੋਈ।
ਜਿਹੜਾ ਤੈਂ ਕੋਈ ਕੰਮ ਕੀਤਾ ਜਾਂ ਮੈਂ ਕੀਤਾ, ਉਹ ਉਸ ਦੀ ਚੇਤਨ ਸੱਤਾ ਇਹੋ ਹੈ ਜਿਹਦੇ ਕਰਕੇ ਮਾਲੂਮ ਹੋ ਜਾਂਦਾ ਹੈ। ਅੰਦਰ ਵੜ ਕੇ ਕਰਮ ਕਮਾਵੇ ਸੋਚੋਂ ਕੁੰਡੀ ਜਾਣੀਏ, ਜੋ ਧਰਮ ਕਮਾਵਾ ਤੇ ਧਰਮ ਨਾ ਹੋਵੇ, ਪਾਪ ਕਮਾਣੇ ਪਾਪੀ ਜਾਣੀਏ। ਇਹ ਸਾਰੀਆਂ ਚੀਜ਼ਾਂ ਪ੍ਰਗਟ ਹੋ ਰਹੀਆਂ ਜਿਹਦੀ ਜੋਤ ਦੇ ਨਾਲ, ਉਹ ਜੋਤੀ ਸਰੂਪ ਹੈ। ਜਿਸ ਜੋਤ ਨੂੰ ਅਸੀਂ ਨਹੀਂ ਸਮਝਦੇ ਹਾਂ ਤੇ ਤੁਸੀਂ ਤੇ ਮੈਂ ਜੋ ਕਰਦੇ ਹਾਂ ਉਹ ਸਾਰੀ ਦੁਨੀਆ 'ਚ ਪ੍ਰਗਟ ਹੋ ਜਾਂਦਾ, ਲੁਕੀ ਨਹੀਂ ਰਹਿ ਸਕਦੀ ਗੱਲ ਕਿਸੇ ਦੀ, ਕੋਈ ਭਾਵੇਂ ਕਿੱਡਾ ਸਿਆਣਾ ਹੋਵੇ। ਇਸੇ ਪ੍ਰਕਾਰ ਜੀ
ਜੀ ਕੀ ਜੋਤ ਨਾ ਜਾਣੈ ਕੋਈ।
ਹੇ ਮਹਾਰਾਜ, ਸਾਰਿਆਂ ਜੀ ਅੰਦਰ ਜਿਹੜੀ ਤੇਰੀ ਜੋਤ ਚੇਤਨ ਸੱਤਾ ਹੈ, ਉਸ ਜੋਤ ਗਿਆਤ ਨੂੰ ਆਪਦੀ ਨੂੰ ਕੋਈ ਵੀ ਨਹੀਂ ਜਾਣਦਾ ਗਿਆਨੀ।
ਤੈਂ ਮੈਂ ਕੀਆ ਸੋ ਮਾਲੂਮ ਹੋਈ।
ਇਸ ਪ੍ਰਕਾਰ ਕਾਰਜ ਕਾਰਨ ਦੇ ਸੰਬੰਧ ਨਾਲ ਜੇ ਕਰਕੇ ਉਹ ਜਾਣੀਏ, ਹੇ ਮਹਾਰਾਜ ਤੈਂ ਸਾਨੂੰ ਪੈਦਾ ਕੀਤਾ ਹੈ ਅਤੇ ਇਸ ਪ੍ਰਕਾਰ ਅਸੀਂ ਕਾਰਜ ਰੂਪ ਹਾਂ, ਤੂੰ ਕਾਰਨ ਰੂਪ ਹੈ। ਇਉਂ ਮਹਾਰਾਜ ਮਾਲੂਮ ਹੋ ਜਾਂਦਾ ਹੈ, ਸਮਝ ਪੈ ਜਾਂਦੀ ਹੈ ਕਿ ਹੇ ਅੰਤਰਜਾਮੀ, ਅਸੀਂ ਤੇਰੇ ਪੁੱਤਰ ਹਾਂ, ਤੂੰ ਸਾਡਾ ਪਿਤਾ ਹੈ, ਤੂੰ ਸਾਡਾ ਕਰਤਾ, ਅਸੀਂ ਤੇਰੇ ਕਾਰਜ ਰੂਪ ਹਾਂ। ਇਸ ਪ੍ਰਕਾਰ ਤੈਂ ਮੈਂ ਕੀਆ, ਜਿਨ੍ਹਾਂ ਦੇ ਤਾਈਂ ਤੈਂ ਸੱਚੇ ਪਾਤਸ਼ਾਹ ਆਪਦੇ ਸਰੂਪ 'ਚ ਲੀਨ ਕਰ ਲਿਆ ਹੈ, ਉਹ ਜਿਨ੍ਹਾਂ ਦੀ ਤੂੰ ਤੇ ਮੈਂ ਇਹਨੂੰ ਮੇਲ ਕੇ ਦੁੰਦਵਾਰ ਮੇਟ ਦਿੱਤਾ ਹੈ, ਹੰਗਤਾ ਤੁੰਗਤਾ ਮੇਟ ਕੇ ਏਕਤਾ ਕਰ ਦਿੱਤੀ ਹੈ, ਉਹਨਾਂ ਨੂੰ ਤੇਰੀ ਜੋਤ ਸਰੂਪ ਮਾਲੂਮ ਹੋ ਗਈ ਹੈ।
ਸੋ ਮਾਲੂਮ ਹੋਈ।
ਸਾਰਿਆਂ 'ਚ ਵਿਆਪਕ ਰੂਪ ਵੇਖਦੇ ਹੈ ਆਪਦਾ।
ਰਹਾਉ ਜਿਉ ਪ੍ਰਗਾਸਿਆ ਮਾਟੀ ਕੁੰਭੇਉ।
ਜਿਸ ਪ੍ਰਕਾਰ ਮਿੱਟੀ ਚੋਂ ਘੜਾ ਪੈਦਾ ਹੁੰਦਾ ਹੈ, ਪ੍ਰਕਾਸ਼ ਹੁੰਦਾ ਹੈ,
ਆਪ ਹੀ ਕਰਤਾ ਬੀਠਲ ਦੇਵ।
ਇਸੇ ਪ੍ਰਕਾਰ ਭਿੰਨ ਨਿਮਿਤ ਉਪਾਦਾਨ ਕਾਰਨ ਵੀ ਸਥਿਤੀ ਕਰਨ ਵਾਲਾ, ਵੀ ਉਤਪਤੀ ਕਰਨ ਵਾਲਾ, ਠਾ ਸਥਿਤੀ ਕਰਨ ਵਾਲਾ, ਲਾ ਲੈਤਾ ਕਰਨ ਵਾਲਾ ਬੀਠਲ ਪੁੰਡਰੀਕ ਭਗਤ ਹੋਇਆ ਇੱਕ ਰਾਜਾ, ਉਹਨ ਪਰਮੇਸ਼ਰ ਦੀ ਭਗਤੀ ਕੀਤੀ ਹੈ। ਜਦੋਂ ਅੰਤਰਜਾਮੀ ਨੇ ਸਰਗੁਣ ਸਰੂਪ ਧਾਰ ਕੇ ਦਰਸ਼ਨ ਦਿੱਤੇ, ਉਸ ਵੇਲੇ ਪੁੰਡਰੀਕ ਰਾਜੇ ਦੇ ਕੋਲੇ ਇੱਟ ਸੀ ਸਰਾਣੇ ਵਾਸਤੇ, ਉਹ ਇੱਟ ਹੀ ਮਹਾਰਾਜ ਨੂੰ ਪੇਸ਼ ਕਰ ਦਿੱਤੀ। ਇਸ ਕਰਕੇ ਇੱਟ ਦੇ ਉੱਤੇ ਖੜ੍ਹ ਕੇ ਮਹਾਰਾਜ ਦਾ ਨਾਮ ਬੀਠਲ, ਦੱਖਣ 'ਚ ਬੀਠ ਨਾਮ ਇੱਟ ਦਾ ਹੈ, ਇਹ ਬੀਠਲ ਨਾਮ ਪੈ ਗਿਆ ਨਵਾਂ। ਇਸ ਪ੍ਰਕਾਰ ਪੁੰਡਰੀਕ ਭਗਤ ਦੇ ਇੱਟ ਦੇਣੇ ਕਰਕੇ ਬੀਠਲ ਨਾਮ ਭਗਵਾਨ ਦਾ ਪਿਆ ਹੈ। ਇਸ ਏਕ ਅੱਖਰ ਅਰਥ ਕੋਸ਼ ਅਨੁਸਾਰ ਬੀਤ ਪਤੀ ਕਰਨ ਵਾਲਾ, ਠਾ ਸਥਿਤੀ ਕਰਨ ਵਾਲਾ, ਪਾਲਣਾ ਕਰਕੇ ਤੇ ਲੈਤਾ ਕਰਨ ਵਾਲਾ, ਉਹ ਆਪ ਹੀ ਸਾਰਾ ਦੇਵ ਪ੍ਰਕਾਸ਼ ਰੂਪ ਹੈ ਸੁਆਮੀ।
ਜੀ ਕਾ ਬੰਧਨ ਕਰਮ ਵਿਆਪੈ।
ਸੱਚੇ ਪਾਤਸ਼ਾਹ ਜੀ, ਇਹ ਫਿਰ ਜੀ ਨੂੰ ਬੰਨਣ ਕਿਉਂ ਪਏ ਹੈ? ਕਹਿੰਦੇ ਜੀਵ ਦੇ ਤਾਂ ਹੀ ਜਿਹੜਾ ਕਰਮ ਕਰਦਾ ਉਹਦੀ ਹੰਗਤਾ ਕਰਦਾ, ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੋਆ। ਇਹ ਜੀਵ ਨੂੰ ਬੰਨਣ ਇਹਦੇ ਜਿਹੜੇ ਕਰਮ ਹੈ ਇਹੋ ਹੀ ਵਿਆਪਰੇ ਬੰਨਣ ਰੂਪ ਹੋ ਕਰਕੇ।
ਪਰਣਵਤ ਨਾਮਦੇਉ ਇਹੋ ਜੀਉ ਚਿਤਵੈ ਸੋ ਲਹੈ।
ਪਰਨਵਤ ਬੇਨਤੀ ਪੂਰਵਕ ਕਹਿੰਦੇ ਹਨ ਨਾਮਦੇਵ ਜੀ, ਹੇ ਭਾਈ, ਇਹ ਜੀਵ ਜੋ ਚਿਤਵਣੀ ਕਰਦਾ ਹੈ ਉਹ ਇਹਨੂੰ ਫਲ ਪ੍ਰਾਪਤ ਹੋ ਜਾਂਦਾ ਹੈ।
ਅਮਰ ਹੋਏ ਸਦ ਆਕੁਲ ਰਹੈ।
ਜਿਹੜਾ ਇੱਕ ਚਿੱਤ ਹੋ ਕੇ ਦ੍ਰਿੜ ਚਿੱਤ ਹੋ ਕੇ ਜਿਸ ਪਾਸੇ ਲੱਗਦਾ ਉਹਨੂੰ ਫਲ ਪ੍ਰਾਪਤ ਹੁੰਦਾ ਹੈ। ਜੇ ਸਦਾ ਵਾਸਤੇ ਕੁਲਾਂ ਤੋਂ ਰਹਿਤ ਪਰਮੇਸ਼ਰ ਜੁੜਿਆ ਰਹੇ ਤਾਂ ਇਹ ਵੀ ਅਮਰ ਹੋ ਜਾਂਦਾ, ਇਹ ਵੀ ਜੰਮਣ ਮਰਨ ਤੋਂ ਰਹਿਤ ਹੋ ਸਕਦਾ ਹੈ।
ਬੰਧਨ ਕਰਮ ਵਿਆਪੈ।
ਜਿਹੜੇ ਜੀਆਂ ਦੇ ਕਰਮ ਹਨਗੇ, ਇਹੋ ਇਹਨੂੰ ਬੰਨ੍ਹਣ ਰੂਪ ਹੋ ਕੇ ਵਿਆਪੈ ਲੱਗੇ ਹੋਏ ਹਨ।
ਜੋ ਕਿਛ ਕੀਆ ਸੋ ਆਪੈ ਆਪੈ।
ਇਹ ਤਤਵੇ ਤੇ ਮਹਾਰਾਜ ਜੀ ਬੰਧਨਾਂ ਤੋਂ ਮੁਕਤ ਕਿਵੇਂ ਹੁੰਦੇ ਹੈ? ਕਹਿੰਦੇ ਉਹ ਜਾਣਦੇ ਕਿ ਜੋ ਕੁਛ ਕੀਤਾ ਹੈ ਆਪਣਾ ਆਪ ਰੂਪ ਆਪ ਹੀ ਤੁਮ ਪਦ ਕਰਦਾ ਲੱਖ ਅਰਥ ਰੂਪ ਹੈ, ਆਪ ਹੀ ਤਤਪਦ ਦਾ ਲੱਖ ਅਰਥ ਰੂਪ ਹੈ। ਇਉਂ ਜਾਣ ਕੇ ਉਹ ਨਿਹਾਲ ਹਨ, ਬੰਧਨਾਂ ਤੋਂ ਰਹਿਤ ਹਨ, ਕਰਤਾ ਭੁਗਤਾ ਦੀ ਹੰਗਤਾ ਨਹੀਂ ਰੱਖਦੇ ਅੰਤਰ ਉਹ।
ਜੋ ਕਿਛ ਕੀਆ ਸੋ ਆਪੈ ਆਪੈ।
ਆਪਣਾ ਆਪ ਰੂਪ ਹੀ ਕੀਤਾ, ਜੋ ਕੁਛ ਕੀਤਾ ਉਹ ਅਨੁਭਵ ਕਰਦੇ ਹਨ ਉਹ।
ਪਰਣਵਤ ਨਾਮਦੇਉ ਇਹੋ ਜੀਉ ਚਿਤਵੈ ਸੋ ਲਹੈ।
ਪਰਣਵਤ ਬੇਨਤੀ ਪੂਰਵਕ ਨਾਮਦੇਵ ਜੀ ਕਹਿੰਦੇ ਜੀਵ ਜੋ ਚਿਤਵਣੀ ਦ੍ਰਿੜ ਹੋ ਕੇ ਕਰਦਾ ਉਹ ਇਹਨੂੰ ਫਲ ਪ੍ਰਾਪਤ ਹੋ ਜਾਂਦਾ, ਲੈ ਸਕਦਾ ਹੈ। ਜੇ ਜੀਵ ਵਿੱਚ ਇਉਂ ਚਿਤਵੇ ਕਿ ਮੈਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਵੇ ਤਾਂ ਉਹ ਵੀ ਇਹ ਲੈ ਸਕਦਾ। ਕਿਵੇਂ ਪ੍ਰਾਪਤ ਹੋ ਸਕਦਾ ਹੈ?
ਅਮਰ ਹੋਏ ਸਦ ਆਕੁਲ ਰਹੈ।
ਸਦਾ ਕੁਲਾਂ ਤੋਂ ਰਹਿਤ ਬ੍ਰਹਮ ਚ ਲੀਨ ਰਵੇ ਤਾਂ ਇਹ ਵੀ ਅਮਰ ਹੋ ਸਕਦਾ ਹੈ, ਇਹ ਵੀ ਜੰਮਣ ਮਰਨ ਤੋਂ ਰਹਿਤ ਹੋ ਸਕਦਾ ਹੈ।
ਪ੍ਰਭਾਤੀ ਭਗਤ ਬੇਣੀ ਜੀ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਨ ਚੰਦਨ ਮਸਤਕ ਪਾਤੀ।
ਸਾਧ ਸੰਗਤ ਜੀ, ਇੱਕ ਭਗਤ ਨਾਮਦੇਵ ਜੀ ਭਗਤ ਬੇਣੀ ਜੀ ਦਾ ਪ੍ਰੇਮੀ ਸੀ। ਉਹਦਾ ਪੁੱਤਰ ਜਿਹੜਾ ਸੀ ਬੜੀ ਵਿੱਦਿਆ ਪੜ੍ਹਿਆ ਹੋਇਆ ਸੀ ਤੇ ਬੜਾ ਸਿਆਣਾ ਸੀ। ਉਹ ਠਾਕੁਰਾਂ ਦੀ ਪੂਜਾ ਵੀ ਕਰਿਆ ਕਰਦਾ ਸੀ, ਨਿਰਤਕਾਰੀ ਵੀ ਕਰਿਆ ਕਰਦਾ ਸੀ ਮੂਰਤੀ ਅੱਗੇ, ਪਰ ਮਨ ਵਕਾਰੀ ਉਹਦਾ ਹੋ ਗਿਆ। ਉਹ ਵਕਾਰੀ ਹੋਣੇ ਕਰਕੇ ਭਗਤ ਬੇਣੀ ਜੀ ਦੇ ਪਾਸ ਉਹਦਾ ਪਿਤਾ ਲੈ ਕੇ ਆਇਆ। ਕਹਿਣ ਲੱਗਾ, ਮਹਾਰਾਜ ਮੇਰਾ ਪੁੱਤਰ ਦਾ ਚਾਲ ਚੱਲਣ ਵਿਗੜ ਗਿਆ, ਇਹਦਾ ਸੁਧਾਰ ਕਰੋ। ਤਾਂ ਸੁਣ ਕੇ ਭਗਤ ਨਾਮਦੇਵ ਜੀ ਉਹਦੀ ਜਿਹੜੀ ਭਗਤ ਬੇਣੀ ਜੀ ਉਹਦੀ ਜਿਹੜੀ ਰਹਿਣੀ ਸੀ ਉਸ ਨੂੰ ਵੇਖ ਕੇ ਸਿੱਖਿਆ ਦਿੰਦੇ ਹੋਏ, ਗਰੀਬ ਨੂੰ ਨਵਾਜ ਸੁਭਾਅ ਹੈ ਜਿਵੇਂ ਮਹਾਂਪੁਰਖਾਂ ਦਾ ਹੁੰਦਾ, ਇਹ ਉਹਦੇ ਪਖੰਡ ਨੂੰ ਛੁਡਾ ਕੇ ਸਰੂਪ ਦੀ ਸਿੱਖਿਆਤਾ ਵਾਸਤੇ ਇਹ ਉਪਦੇਸ਼ ਬਖਸ਼ਦੇ ਹਨ। ਪਖੰਡ ਉਹਦਾ ਛੁਡਾ ਕੇ ਵਿਕਾਰਾਂ ਨੂੰ ਛੁਡਾਉਣ ਵਾਸਤੇ ਸਿੱਖਿਆ ਦੇ ਰਹੇ ਹਨ ਇਸ ਸ਼ਬਦ 'ਚ।
ਤਨ ਚੰਦਨ ਮਸਤਕ ਪਾਤੀ।
ਏਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਫਰਮਾਉਂਦੇ ਹਨ।
ਤਨ ਚੰਦਨ ਮਸਤਕ ਪਾਤੀ।
ਹੇ ਭਾਈ, ਤਨ ਸਰੀਰ ਦੇ ਉੱਤੇ ਚੰਨਣ ਦੇ ਛਿੱਟੇ ਤਿਲਕ ਲਾਏ ਹੋਏ ਹੈ ਅਤੇ ਮਸਤਕ ਦੇ ਉੱਤੇ ਤੂੰ ਪੱਤਲਾਂ ਰੱਖੀਆਂ ਹੋਈਆਂ, ਤੁਲਸੀ ਆਦਿਕਾਂ ਦੇ ਪੱਤਰ ਮੱਥੇ ਤੇ ਪਵਿੱਤਰ ਜਾਣ ਕੇ ਰੱਖਦਾ ਹੈ।
ਰਿਦ ਅੰਤਰ
ਠਾਕਰਾਂ ਦੀ ਮੂਰਤੀ ਦੇ ਸਰੀਰ ਦੇ ਉੱਤੇ ਚੰਨਣ ਲਾਉਣਾ ਹੈ ਤੇ ਮੱਥੇ ਤੇ ਬਿੱਲ ਪੱਤਰ ਆਦਿਕ ਸ਼ਿਵਾਂ ਦੇ ਉੱਤੇ ਚੜਾਉਣਾ ਹੈ। ਤੁਲਸੀ ਦੇ ਪੱਤਰੇ ਵਿਸ਼ਨੂੰ ਭਗਵਾਨ ਦੀ ਮੂਰਤੀ ਦੇ ਉੱਤੇ ਰੱਖਦਾ ਹੈ ਪੱਤਰਾਂ ਦੁਆਰਾ। ਇਸ ਪ੍ਰਕਾਰ ਮਸਤਕ ਦਾ ਪਤੀ ਜੋ ਦਸਵਾਂ ਦੁਆਰ ਹੈ, ਕਹਿੰਦਾ ਦਸਵੇਂ ਦੁਆਰ 'ਚ ਮੇਰੀ ਬਿਰਤੀ ਜੁੜੀ ਹੋਈ ਹੈ। ਤੇ ਸਰੀਰ ਦੇ ਅੰਦਰ ਯੋਗਾ ਅਭਿਆਸ ਦੇ ਬਲ ਦੇ ਨਾਲ ਖੁਸ਼ਬੂ ਚੰਨਣ ਵਰਗੀ ਕੱਢ ਦਿੰਦਾ ਹੈ। ਤੇ ਮੱਥੇ ਦੇ ਅੰਦਰ ਤੂੰ ਕਹਿੰਦਾ ਹੈ ਕਿ ਮੇਰਾ ਪਤੀ ਜਿਹੜਾ ਹੈ ਅੰਗੁਸ਼ਟ ਪ੍ਰਮਾਣ ਮੂਰਤ ਧਾਰ ਕੇ ਮੈਨੂੰ ਦਸਵੇਂ ਦੁਆਰ 'ਚ ਕ੍ਰਿਸ਼ਨ ਭਗਵਾਨ ਦਿਸ ਰਹੇ ਹਨ।
ਰਿਦ ਅੰਤਰ ਕਰ ਤਲ ਕਾਤੀ।
ਹੇ ਪ੍ਰੇਮੀਏ, ਤੇਰੇ ਹਿਰਦੇ ਦੇ ਅੰਦਰ ਤਾਂ ਹਿਰਦੇ ਰੂਪੀ ਕਰ ਹੱਥ ਦੇ ਅੰਦਰ ਤਾਂ ਤਲ ਕਰ ਤਲ ਕਰ ਹੱਥ ਦੀ ਤਲੀ ਰੂਪ ਮਨ ਰੂਪੀ ਹੱਥ ਦੇ ਉੱਤੇ ਹਿਰਦੇ ਦੇ ਅੰਦਰ ਜਿਹੜਾ ਪਰਾਈ ਬੁਰੀ ਖੋਟੀ ਦ੍ਰਿਸ਼ਟੀ ਹੈ, ਇਹ ਹੱਥ ਤੇਰੇ ਤੇ ਹਿੰਸਾ ਕਰਨ ਰੂਪ ਕਾਤੀ ਛੁਰੀ ਪਕੜੀ ਹੋਈ ਹੈ ਤੇਰੇ।
ਠੱਗ ਦਿਸ਼ਟ ਬੱਗਾ ਲਿਵ ਲਾਗਾ।
ਠੱਗਾਂ ਵਾਲੀ ਦ੍ਰਿਸ਼ਟੀ ਹੈ ਤੇਰੀ। ਜਿਵੇਂ ਬਗਲਾ ਜਿਹੜਾ ਹੁੰਦਾ ਉਹ ਸਮਾਧੀ ਲਾ ਕੇ ਬੈਠਾ ਹੁੰਦਾ, ਮੱਛੀ ਝੱਟ ਫੜ ਲੈਂਦਾ। ਇਉਂ ਠੱਗਾਂ ਵਾਲੀ ਦ੍ਰਿਸ਼ਟੀ ਹੈ, ਪਰਾਏ ਘਰਾਂ ਨੂੰ ਤੱਕਣ ਵਾਸਤੇ ਬਗਲਿਆਂ ਵਾਂਗੂ ਲਿਵ ਲਗਾ ਕੇ ਬੈਠਾ ਹੈ।
ਦੇਖ ਬੈਸਨੋ ਪ੍ਰਾਨ ਮੁਖ ਭਾਗਾ।
ਇਹੋ ਜਿਹਾ ਵਿਸ਼ਨੂੰ ਜੀ ਦਾ ਭਗਤ ਬਣਿਆ ਦਿਸਦਾ ਹੈ ਤੂੰ, ਜਾਣੀ ਪ੍ਰਾਣ ਹੀ ਮੂੰਹ ਚੋਂ ਭੱਜ ਗਏ ਹੈ, ਸਾਹ ਲੈਂਦਾ ਹੀ ਨਹੀਂ ਪ੍ਰਤੀਤ ਹੁੰਦਾ, ਇੰਨੇ ਪਤਲੇ ਸਾਹ ਲੈ ਰਿਹਾ ਹੈ ਤੂੰ।
ਕਲ ਭਗਵਤ ਬੰਦ ਚਿਰਾਮੰ।
ਬੜਾ ਕਲ ਸੁੰਦਰ ਭਗਵਤ ਦੇ ਅੰਦਰ ਮੂਰਤੀ ਦੇ ਅੱਗੇ ਬੰਦਨਾ ਕਰਦਾ ਤਾਂ ਚਿਰਾਵ ਚਿਰ ਕਾਲ ਤੱਕ ਆਮ ਦੁਨੀਆ ਨੂੰ ਦਿਖਾਉਣ ਵਾਸਤੇ ਮੱਥਾ ਹੀ ਨਹੀਂ ਚੱਕਦਾ, ਇੰਨੀਆਂ ਲੰਮੀਆਂ ਡੰਡੌਤਾਂ ਕਰਦਾ ਹੈ।
ਕਰੂਰ ਦਿਸ਼ਟ ਰਤਾ ਨਿਸਬਾਦੰ।
ਅਤੇ ਭਾਈ ਕੂਰ ਖੋਟੀ ਦ੍ਰਿਸ਼ਟੀ ਹੈ ਪਰਾਈਆਂ ਇਸਤਰੀਆਂ ਵੱਲ ਤੇਰੀ, ਰਤਾ ਰੰਗਿਆ ਹੋਇਆ ਹੈ, ਰਾਤ ਨੇ ਨਿਸ ਬਾਦਨ ਝਗੜੇ ਕਰਦਾ ਰਹਿੰਦਾ, ਹਮੇਸ਼ਾ ਲਈ ਵਿਅਰਥ ਹੋਇਆ ਤੇਰਾ ਇਸ ਪ੍ਰਕਾਰ ਕਰਨਾ।
ਰਹਾਉ ਨਿਤ ਪ੍ਰਤ
ਅਵਿਦਿਆ ਰੂਪੀ ਰਾਤ ਹੈ ਤੇਰੇ ਅੰਦਰ, ਖੋਟੀ ਦ੍ਰਿਸ਼ਟੀ ਕਰਕੇ ਰੰਗਿਆ ਹੋਇਆ ਹੈ, ਬਾਦ ਝਗੜਿਆਂ ਵਿੱਚ ਹੀ ਪਿਆ ਰਹਿਣਾ ਹੈ।
ਰਹਾਉ ਨਿਤ ਪ੍ਰਤ ਇਸਨਾਨ ਸਰੀਰੰ।
ਹਮੇਸ਼ਾ ਲਈ ਭਈ ਇਸ਼ਨਾਨ ਵੀ ਤੂੰ ਭਾਵੇਂ ਉਤੋਂ ਸਕਾਮ ਕਰਮ ਕਰਦਾ ਹੈ, ਇਸ਼ਨਾਨ ਆਦਿ ਕਰਦਾ ਸਰੀਰ ਦੇ ਉੱਤੇ।
ਦੋਇ ਧੋਤੀ ਕਰਮ ਮੁਖ ਖੀਰੰ।
ਦੋ ਧੋਤੀਆਂ ਰੱਖਦਾ, ਇੱਕ ਸੁੱਕੀ ਪਾ ਲੈਣਾ, ਗਿੱਲੀ ਬਦਲ ਲੈਣਾ ਹੈ। ਕਰਮ ਖੀਰੰ, ਕਰਮ ਤੇਰੇ ਮੁਖੋਂ ਖੀਰ ਦੁੱਧ ਆਦਿਕਾਂ ਦੇ ਤਾਈਂ ਪੀਣਾ ਹੈ, ਦੁੱਧਾ ਧਾਰੀ ਬਣਿਆ ਹੋਇਆ ਹੈ। ਅਤੇ ਕਰਮ ਮੁਖੋਂ ਤੂੰ ਖੀਰ ਨਿਸ਼ਕਾਮ ਕਰਮੀਆਂ ਵਾਂਗੂ ਵਿਖਾਉਣਾ ਤੇ ਹੈ ਸਕਾਮੀ ਤੂੰ।
ਹਿਰਦੈ ਛੁਰੀ ਸੰਧਿਆਨੀ।
ਹਿਰਦੇ ਦੇ ਅੰਦਰ ਤੇਰੇ ਭਾਈ ਈਰਖਾ ਰੂਪੀ ਛੁਰੀ ਹੈ, ਅਤੇ ਸਿੰਘ ਧਿਆਨੀ ਉਤੋਂ ਭਲਾ ਹੀ ਪ੍ਰਕਾਰ ਦਾ ਧਿਆਨੀ ਬਣ ਰਿਹਾ ਤੂੰ। ਸੰਨੀ ਹੋਈ ਹੈ ਤੇਰੇ ਛੁਰੀ, ਈਰਖਾ ਰੂਪ ਕਿਸੇ ਦੇ ਤਾਈਂ ਤੱਕਣ ਰੂਪ।
ਪਰ ਦਰਬ ਹਿਰਨ ਕੀ ਬਾਣੀ।
ਵਰਾਗ ਦੀਆਂ ਪੁੜੀਆਂ ਦੇ ਦੇ ਕੇ ਜਿਵੇਂ ਕਿਸੇ ਆਦਮੀ ਨੂੰ ਅਫਾਰਾ ਹੋਇਆ ਹੋਵੇ ਉਹਨੂੰ ਮੇਟਣ ਵਾਸਤੇ ਪੁੜੀਆਂ ਦੇ ਕੇ ਉਲਟੀ ਕਰਾ ਦਈਦੀ ਹੈ, ਐ ਵਰਾਗ ਦੀਆਂ ਪੁੜੀਆਂ ਦੇ ਦੇ ਕੇ ਪਰਾਏ ਧਨ ਚੁਰਾਉਣ ਦੀ ਬਾਣੀ ਉਚਾਰਦਾ ਕਿ ਜਗਤ ਮਿੱਥਿਆ ਹੈ, ਪਦਾਰਥ ਮਿੱਥਿਆ ਹੈ, ਸਾਰੇ ਤਿਆਗ ਦਿਓ, ਇਉਂ ਕਹੀ ਜਾਂਦਾ ਹੈ ਤੇ ਉਹ ਉਛਾਲੀ ਨੂੰ ਆਪ ਸਾਂਭਣਾ ਚਾਹੁੰਦਾ ਹੈ।
ਸਿਲ ਪੂਜਸ ਚੱਕਰ ਗਣੇਸ਼ੰ।
ਸਿਲ ਪੂਜਸ, ਸਿਲਾ ਦੀ ਪੂਜਾ ਕਰਦਾ ਹੈ ਵਿਸ਼ਨੂੰ ਭਗਵਾਨ ਦੀ, ਜੋ ਗੰਡਕਾ ਨਦੀ ਦੇ ਪੱਥਰ ਬ੍ਰਿੰਦਾ ਰਾਖਸ਼ ਦੇ ਸਰਾਫ ਕਰਕੇ ਬਣੇ ਹੋਏ ਹੈ, ਉਹ ਸਿਲਾ ਦੀ ਤੂੰ ਪੂਜਾ ਕਰਦਾ ਹੈ।
ਚੱਕਰ ਗਣੇਸ਼ੰ।
ਅਤੇ ਚੱਕਰ ਲਾ ਕੇ ਗਣੇਸ਼ ਆਦਿਕ ਸ਼ਿਵ ਜੀ ਦੇ 12 ਜੋਤੀ ਲਿੰਗਾਂ ਦਾ ਪੂਜਨ ਕਰਦਾ ਹੈ ਤੇ ਗਣੇਸ਼ ਚੱਕਰ ਆਦਿਕਾਂ ਦੇ ਤਾਈਂ ਮੂਲ ਦੁਆਰੇ ਨੂੰ ਚੌਂ ਉਂਗਲਾਂ ਦੇ ਪੋਟਿਆਂ ਦੇ ਨਾਲ ਧੋਣਾ, ਇਹ ਗਣੇਸ਼ ਚੱਕਰ ਦੀ ਸੁਧਿਆਈ ਕਰਦਾ ਹੈ। ਜਾਂ ਗਣੇਸ਼ ਆਦਿਕ ਪਾਰਵਤੀ ਅਤੇ ਸ਼ਾਮਕਾਰ ਆਦਿਕ ਨੰਦੀ ਭ੍ਰਿੰਗੀ ਗਣ ਆਦਿਕਾਂ ਦੇ ਸਮੇਤ ਇਉਂ ਪੂਜਾ ਕਰਦਾ ਹੈ।
ਨਿਸ ਜਾਗਸ ਭਗਤ ਪਰਵੇਸ਼ੰ।
ਰਾਤ ਨੂੰ ਜਾਗਦਾ, ਰਾਤ ਨੂੰ ਜਾਗਿਆ ਕਰਦਾ ਹੈ। ਆਪਦੇ ਜਾਣੇ ਕਹਿੰਦਾ ਮੈਂ ਭਗਤੀ 'ਚ ਪ੍ਰਵੇਸ਼ ਹੁੰਦਾ। ਇਹ ਭਗਤੀ 'ਚ ਨਹੀਂ ਪ੍ਰਵੇਸ਼ ਹੁੰਦਾ, ਤੂੰ ਵਿਕਾਰਾਂ 'ਚ ਪ੍ਰਵੇਸ਼ ਹੋ ਰਿਹਾ ਹੈ।
ਪਗ ਨਾਚ ਸੁਚਿਤ ਅਕਰਮੰ।
ਦੇਖ ਪੈਰਾਂ ਨਾਲ ਨੱਚਦਾ, ਬਗਾਨੀਆਂ ਇਸਤਰੀਆਂ ਨੂੰ ਵਿਖਾਉਣਾ ਵੀ ਮੈਨੂੰ ਲੋਕ ਵੇਖ ਕੇ ਖੁਸ਼ ਹੋਣ, ਚਿੱਤ ਖੋਟਿਆਂ ਕੰਮਾਂ 'ਚ ਤੇਰਾ ਨਿਰਤਕਾਰੀ ਕਰਕੇ ਵਿਖਾਉਣਾ ਹੈ।
ਏ ਲੰਪਟ ਨਾਚ ਅਧਰਮੰ।
ਹੇ ਲੰਪਟ ਪਰਾਈਆਂ ਇਸਤਰੀਆਂ 'ਚ ਫਸੇ ਹੋਏ, ਇਹ ਜਿਹੜਾ ਤੇਰਾ ਨੱਚਣਾ ਬੜਾ ਹੀ ਪਾਪ ਹੈ। ਇਸ ਪ੍ਰਕਾਰ ਤੂੰ ਨੱਚਦਾ ਜਿਹੜਾ ਬੜਾ ਭਾਰੀ ਪਾਪ ਕਰ ਰਿਹਾ ਹੈ।
ਮ੍ਰਿਗ ਆਸਣ ਤੁਲਸੀ ਮਾਲਾ।
ਉੱਤੇ ਮਿਰਗ ਦਾ ਆਸਣ ਪਵਿੱਤਰ ਵਿਛਾਇਆ ਹੋਇਆ ਹੈ, ਤੁਲਸੀ ਦੀ ਮਾਲਾ ਹੱਥ ਵਿੱਚ ਪਕੜੀ ਹੋਈ ਹੈ।
ਕਰ ਊਜਲ ਤਿਲਕ ਕਪਾਲਾ।
ਕਰ ਹੱਥ ਦੇ ਵਿੱਚ ਉਜਲ ਹੱਥ ਦੇ ਨਾਲ ਕਪਾਲ ਤਾਲੂ ਸਥਾਨ ਦੇ ਵਿੱਚ ਤਿਲਕ ਲਾਇਆ ਹੋਇਆ ਹੈ। 12 ਤਿਲਕ ਲਾਉਂਦੇ ਹੈ, ਲੌਲਾਂ ਤੇ, ਮੱਥੇ ਤੇ, ਠੋਡੀ ਤੇ, ਗਿੱਚੀ ਤੇ ਇਤਿਆਦਿਕ ਇਹ ਕੱਛਾਂ ਆਦਿਕਾਂ 'ਚ ਇਸ ਪ੍ਰਕਾਰ 12 ਤਿਲਕ ਲਾਏ ਹੈ। ਕਰ ਉਜਲ ਕਰਕੇ ਉਜਲ ਚਿੱਟਾ ਦੁੱਧ ਵਰਗਾ ਕਪਾਲੀ ਆਸਣ ਲਾਉਣਾ ਹੈ ਤੂੰ, ਅਤੇ ਤਿਲਕ ਕਪਾਲੰ ਤਿਲਕ ਆਦਿਕ ਲਾਉਣਾ ਕੀਤਾ ਹੈ, ਕਪਾਲੀ ਆਸਣ ਲਾਉਣਾ ਹੈ ਤੇ ਮੂਰਧਨੀ ਸਥਾਨ 'ਚ ਤਿਲਕ ਆਦਿਕ ਲਾਉਣਾ ਹੈ।
ਹਿਰਦੈ ਕੂੜ ਕੰਠ ਰੁਦ ਰਾਖੰ।
ਦੇਖ ਭਾਈ, ਗਲ 'ਚ ਤਾਂ ਰੁਦਰਾਖੀ ਮਾਲਾ ਪਾਈ ਹੈ ਤੇਰੀ, ਅਤੇ ਹਿਰਦੇ 'ਚ ਕੂੜ ਵਸਦਾ ਹੈ। ਰੁਦਰਾਖੀ ਮਾਲਾ ਤੇਰੇ ਕੀ ਕਰੇਗੀ ਜੇ ਕੂੜ ਅੰਦਰੋਂ ਤੇਰੇ ਮਿਟਿਆ ਨਹੀਂ ਹੈ।
ਰੇ ਲੰਪਟ ਕ੍ਰਿਸ਼ਨ ਅਭਾਖੰ।
ਹੇ ਲੰਪਟ ਪਰਾਏ ਘਰਾਂ 'ਚ ਫਸੇ ਹੋਏ, ਕ੍ਰਿਸ਼ਨ ਭਗਵਾਨ ਤੇਰੇ ਨਾਲ ਭਾਖਣ ਨਹੀਂ ਕਰੇਗਾ, ਬੋਲਣਾ ਨਹੀਂ ਕਰੇਗਾ, ਉਹ ਅਭਾਖ ਰਹੇਗਾ। ਤੂੰ ਖੁਸ਼ੀ ਚਾਹ ਕੇ ਮੇਰੇ ਨਾਲ ਪ੍ਰਤੱਖ ਹੋ ਕੇ ਗੱਲਾਂ ਬਾਤਾਂ ਜਿਵੇਂ ਭਗਤਾਂ ਨਾਲ ਹੋਰਨਾਂ ਨਾਲ ਕੀਤੀਆਂ, ਇਉਂ ਮੇਰੇ ਨਾਲ ਭਗਵਾਨ ਜੀ ਗੱਲ ਕਰਨਗੇ, ਭਗਵਾਨ ਜੀ ਬੋਲਣਗੇ ਨਹੀਂ ਤੇਰੇ ਨਾਲ। ਰੇ ਲੰਪਟ, ਇਹ ਕ੍ਰਿਸ਼ਨ ਭਾਖਣ, ਤੂੰ ਕ੍ਰਿਸ਼ਨ ਦੇ ਤਾਂ ਹੀ ਉਚਾਰਨ ਕਰਦਾ, ਭਾਖਣ ਤੋਂ ਰਹਿਤ ਹੈ, ਤੂੰ ਤਾਂ ਗੁੰਗਾ ਹੋ ਰਿਹਾ, ਪਰਮੇਸ਼ਰ ਦਾ ਨਾਮ ਨਹੀਂ ਜਪਦਾ ਹੈ।
ਜਿਨ ਆਤਮ ਤਤ ਨਾ ਚੀਨਿਆ,
ਜਿਨ੍ਹਾਂ ਨੇ ਬ੍ਰਹਮ ਆਤਮਾ ਤਤ ਸਰੂਪ ਨੂੰ ਨਹੀਂ ਜਾਣਿਆ ਹੈ,
ਸਭ ਫੋਕਟ ਧਰਮ ਅਬੀਨਿਆ।
ਉਹਨਾਂ ਅਵੀਨਿਆਂ ਅੰਧਿਆਂ ਦੇ ਬੀਨ ਨਿਗਾਹ ਤੋਂ ਰਹਿਤ ਜਿਹੜੇ ਹਨ, ਸਾਰੇ ਫੋਕੇ ਧਰਮ ਹੈ ਅਗਿਆਨੀਆਂ ਪੁਰਖਾਂ ਦੇ।
ਕਹੋ ਬੇਣੀ ਗੁਰਮੁਖ ਧਿਆਵੈ,
ਬੇਣੀ ਭਗਤ ਜੀ ਕਹਿੰਦੇ ਜਿਹੜਾ ਗੁਰਮੁਖਾਂ ਦੀ ਸੰਗਤ ਕਰਕੇ ਗੁਰਾਂ ਦੁਆਰਾ ਮੁਖੀ ਪਰਮੇਸ਼ਰ ਨੂੰ ਧਿਆਉਂਦਾ ਹੈ, ਉਹ ਭਾਈ ਵਾਟ ਰਸਤੇ ਨੂੰ ਭਗਤੀ ਦੇ ਨੂੰ ਪਾ ਸਕਦਾ ਹੈ।
ਬਿਨ ਸਤਿਗੁਰ ਬਾਟ ਨਾ ਪਾਵੈ।
ਸਤਿਗੁਰੂ ਸਾਹਿਬ ਤੋਂ ਬਗੈਰ ਜਿਹੜਾ ਪੁਰਖ ਹੈ ਉਹ ਭਗਤੀ ਦੇ ਸਹਿਤ ਪਰਮਾਰਥ ਦੇ ਵਾਟ ਗਿਆਨ ਦੇ ਰਸਤੇ ਨੂੰ ਨਹੀਂ ਪਾ ਸਕੇਗਾ। ਜਿਸ ਨੂੰ ਪਾਉਣਾ ਹੈ ਸਤਿਗੁਰਾਂ ਦੀ ਸ਼ਰਨ ਲਓ ਤੇ ਭਗਤੀ ਰਸਤੇ ਨੂੰ ਪ੍ਰਾਪਤ ਕਰੋ। ਇਸ ਪ੍ਰਕਾਰ ਨਿਹਾਲ ਹੋਵੋ। ਲਓ ਸਾਧ ਸੰਗਤ ਜੀ, ਸੰਗਤਾਂ ਦੀ ਹੁਣ ਆਵਾਜਾਈ ਜ਼ਿਆਦਾ ਵੱਧ ਗਈ ਹੈ, ਇਸ ਕਰਕੇ ਪ੍ਰਭਾਤੀ ਰਾਗ ਇੱਥੇ ਸੰਪੂਰਨ ਹੋਇਆ ਹੈ। ਹੁਣ ਇੱਥੇ ਸਮਾਪਤੀ ਕਰਦੇ ਹਾਂ, ਬਾਕੀ ਸ਼ਾਮ ਨੂੰ ਅਗਲੀ ਕਥਾ ਹੋਵੇਗੀ।
ਕਹੋ ਬੇਣੀ ਗੁਰਮੁਖ ਧਿਆਵੈ,
ਗੁਰਮੁਖ ਧਿਆਵੈ ਬਿਨ ਸਤਿਗੁਰ ਬਾਟ ਨ ਪਾਵੈ।
ਬਿਨ ਸਤਿਗੁਰ ਬਾਟ ਨਾ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।